ਅੰਮ੍ਰਿਤਸਰ 2024 ਦੀਆਂ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਜਿਸ ਦੇ ਚੱਲਦੇ ਕੇਂਦਰ ਸਰਕਾਰ ਵੱਲੋਂ ਆਪਣੇ ਵੱਲੋਂ ਇੱਕ ਦੇਸ਼ ਦੇ ਲੋਕਾਂ ਨੂੰ ਤੋਹਫਾ ਦਿੰਦੇ ਹੋਏ 2 ਰੁਪਏ ਪੈਟਰੋਲ ਤੇ ਡੀਜ਼ਲ ਸਸਤਾ ਕਰ ਦਿੱਤਾ ਗਿਆ ਪਰ ਉੱਥੇ ਦੇਸ਼ ਦੇ ਲੋਕਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਵੱਲੋਂ ਸਾਡੇ ਨਾਲ ਮਜ਼ਾਕ ਕੀਤਾ ਜਾ ਰਿਹਾ ਹੈ ਇਸ ਮੌਕੇ ਗੱਲਬਾਤ ਕਰਦੇ ਹੋਏ ਸ਼ਹਿਰ ਵਾਸੀਆਂ ਨੇ ਕਿਹਾ ਹਰ ਵਾਰ ਜਦੋਂ ਵੀ ਚੋਣਾ ਆਉਂਦੀਆਂ ਨੇ ਚਾਹੇ ਲੋਕ ਸਭਾ ਨੇ ਚੋਣ ਜਾਂ ਵਿਧਾਨ ਸਭਾ ਦੇ ਆ ਕੌਂਸਲਰ ਦੇ ਆ ਕੇਂਦਰ ਸਰਕਾਰ ਵੱਲੋਂ ਪੈਟਰੋਲ ਤੇ ਡੀਜ਼ਲ ਦੇ ਰੇਟ ਘਟਾਏ ਜਾਂਦੇ ਨੇ ਪਰ ਇਹ 2 ਰੁਪਏ ਰੇਟ ਘਟਾ ਕੇ ਸਾਡੇ ਨਾਲ ਕੋਰਾ ਮਜ਼ਾਕ ਕੀਤਾ ਜਾ ਰਿਹਾ ਉਹਨਾਂ ਨੇ ਕਿਹਾ ਜੇਕਰ ਘਟਾਉਣਾ ਹੀ ਸੀ ਤਾਂ ਕਟੋ-ਕਟ 5 ਜਾਂ 10 ਰੁਪਏ ਘਟਾਉਂਦੇ ਜਿਸ ਨਾਲ आम जनता ਨੂੰ ਥੋੜੀ ਰਾਹਤ ਮਿਲੀ ਤੇ ਉਹਨਾਂ ਨੇ ਕਿਹਾ ਜਦੋਂ ਲੋਕ ਸਭਾ ਚੋਂ ਨਾ ਖਤਮ ਹੋਣ ਜਾਣਗੀਆਂ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਆਏਗੀ ਉਸ ਦੇ ਵੱਲੋਂ ਫਿਰ ਪੈਟਰੋਲ ਤੇ ਡੀਜ਼ਲ ਦੇ ਰੇਟ ਵਾਧਾ ਕਰ ਦਿੱਤਾ ਜਾਵੇਗਾ ਕਿਹਾ ਕਿ ਜਦੋਂ ਘਟਾਉਂਦੇ ਆਉਂਦੇ ਨੇ ਤਾਂ ਇੱਕ ਜਾਂ 2 ਰੁਪਏ ਘਟਾਉਂਦੇ ਨੇ ਪਰ ਜਦੋਂ ਤੇਲ ਦੇ ਰੇਟ ਵਧਾਉਂਦੇ ਆਉਂਦੇ ਨੇ ਇਕੱਠੇ 5 ਜਾਂ 10 ਰੁਪਏ ਵਧਾਉਂਦੇ ਨੇ ਇਸ ਕਰਕੇ ਇਹਨਾਂ ਨੂੰ ਘਟੋ ਘਟ 5 ਜਾਂ 10 ਰੁਪਏ ਰੇਟ ਸਸਤਾ ਕਰਨਾ ਚਾਹੀਦਾ ਸੀ ਉਹਨਾਂ ਨੇ ਕਿਹਾ 2 ਰੁਪਏ ਸਸਤਾ ਕਰਨਾ ਸਾਨੂੰ ਕੋਈ ਫਾਇਦਾ ਨਹੀਂ ਦਿੰਦਾ ਤਹਾ ਪੈਟਰੋਲ ਕੀ ਲੱਗਦਾ ਵੀ ਆਮ ਜਨਤਾ ਨੂੰ ਇਹਦਾ ਫਾਇਦਾ ਹੋਏਗਾ ਜਿੱਦਾਂ ਵੋਟਾਂ ਉਹਨਾਂ ਨੂੰ ਪੈ ਗਿਆ ਨਾ ਫਿਰ ਵਧਾ ਦੇਣਾ ਬਿਲਕੁਲ ਸਹੀ ਗੱਲ ਹੈ ਜੀ ਤੇ ਇਹ ਲੱਗਦਾ ਤੁਹਾਨੂੰ ਵੀ ਜਿਵੇਂ ਇਲੈਕਸ਼ਨ ਦੇ ਟਾਈਮ ਜਨਤਾ ਨੂੰ ਲੌਲੀਪੌਪ ਦਿੱਤਾ ਜਾਂ ਇਹ ਹਰ ਵਾਰੀ ਲੌਲੀਪੌਪ ਦਿੱਤਾ ਜਾਂਦਾ ਸਰ ਫਸਟ ਟਾਈਮ ਨਹੀਂ ਆ 2 ਰੁਪਏ ਦਾ ਫਾਇਦਾ ਕੀ ਆ ਸੱਜੰਦਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ ਜੀ ਤੁਹਾਡੇ ਹਿਸਾਬ ਨਾਲ ਵਧਾਇਆ ਵੀ ਤੇ ਇੰਨਾ ਆ ਇੱਕ ਘਟਾਣਾ ਜਿੱਦੇ ਕੱਢ ਦੋ ਬਾਜੀ ਵਧਾਉਂਦੇ ਆ ਤਾਂ ਮਿੰਟੋ ਮਿੰਟ 2 2 2 2 ਕਰਕੇ ਵਧਾਈ ਜਾਂਦੇ ਆ ਜਦੋਂ ਘਟਾਉਂਦੇ ਆ ਸਿਰਫ ਸਾਲ ਬਾਅਦ 2 ਰੁਪਏ ਕਢਾ ਦਿੰਦੇ ਆ ਜਦੋਂ ਕੋਈ ਇਲੈਕ ਇਦਨੂ ਲਾਲੀਪਾਪ ਨੂੰ ਇਹੋ ਜਿਹਾ ਨੀ ਕੀ ਕਰਨਾ ਪੈਟਰੋਲ ਕੋਨ ਆਇਆ ਜੀ ਜੀ 2 ਰੁਪਏ ਸਰਕਾਰ ਵੱਲੋਂ ਸਸਤਾ ਕੀਤਾ ਗਿਆ ਕੀ ਕਹਿਣਾ ਚਾਹੋ ਪੰਜ ਕੀ ਇੰਨਾ ਕੋਈ ਜਦੋਂ ਮੇਜਰ ਡਿਫਰੈਂਸ ਨਹੀਂ ਹੈ 2 ਰੁਪਏ ਘਟਾਇਓ ਜੇ 5-10 ਰੁਪਏ ਕੱਟੇ ਹੁੰਦੇ ਨਾ ਫਿਰ ਬੰਦਾ ਕਹਿੰਦਾ ਵੀ ਹੈ ਕਿ ਚਲੋ ਹੈ ਉਹਦੀ ਬਾਹਰ ਲੀਟਰ ਦੀ ਟੈਂਕੀ ਹੈ ਠੀਕ ਹੈ ਜੀ ਜੇ 10 ਰੁਪਏ ਵੀ ਕੱਟੇ ਹੁੰਦਾ ਮੇਰਾ 120 ਰੁਪਏ ਬਚ ਜਾਣਾ ਸੀ ਮੈਂ ਕਹਿੰਦਾ ਫਿਰ ਕੀ ਯਾਰ ਇੱਕ ਆਲਮੋਸਟ ਇੱਕ ਕੁਛ ਇੱਕ ਸਵਾ ਲੀਟਰ ਮੇਰਾ ਬਚ ਗਿਆ ਜੀ ਮੇਰੇ ਪੈਸੇ ਬਚ ਗਏ 2 ਰੁਪਏ ਘਟਾਣਾ 4 ਰੁਪਏ ਬਚਿਆ ਕਿੰਨੇ ਕੁ ਵਰਕ ਬਚਿਆ ਜਿਉ ਨਾ 10 12 ਰੁਪਏ ਕੱਟ ਹੁੰਦੇ ਨਾ ਟੈਂਕੀ ਫੁੱਲ ਕਰਾਨ ਆਂਦਾ ਮੈਂ ਕਹਾਂ ਚਲੋ ਠੀਕ ਆ 2 ਰੁਪਏ ਐਡਾ ਕੋਈ ਮੇਜਰ ਡਿਫਰੈਂਸ ਨਹੀਂ 2 ਰੁਪਏ ਡੀਜ਼ਲ ਬਤਾ ਕਟਾਇਆ ਹੋ 2 ਰੁਪਏ ਪੈਟਰੋਲ ਕਟਾਇਆ ਕੋਈ ਐਡਾ ਫਰਕ ਹੈ ਨਹੀਂ ਫਰਕ ਜਿਹੜਾ 2 ਰੁਪਏ ਅਗਰ ਕਟਾਇਆ ਵੀ ਨਾ ਬਸਾਂ ਦੇ ਟਰੱਕਾਂ ਵਾਲਿਆਂ ਨੂੰ ਮੇਜਰ ਫਰਕ ਪੈਣਾ ਕਿਉਂਕਿ ਉਹਨਾਂ ਨੇ 100 ਲੀਟਰ 120 ਵੀ ਲੀਟਰ ਪਿਵਾਣਾ ਹੁੰਦਾ ਵਾ 2 ਰੁਪਏ ਸਾਬ ਨੇ ਚਾਰ ਪੇ ਉਹਨਾਂ ਨੂੰ ਕੱਟ ਪੈ ਗਿਆ ਉਹਨਾਂ ਨੂੰ ਫਰਕ ਪੈਣਾ ਸਾਡੂ ਵਰਗੇ ਨੂੰ ਕਿੰਨਾ ਕਾ ਫਰਕ ਪੈ ਜਾਏਗਾ ਨੀ ਤੁਹਾਨੂੰ ਨਹੀਂ ਲੱਗ ਰਿਹਾ ਵੀ ਸਰਕਾਰ ਨੇ ਜਿਹੜਾ ਇਲੈਕਸ਼ਨ ਆ ਗਿਆ ਤੇ ਹਾਫ ਇਲੈਕਸ਼ਨ ਤਾਂ ਹੀ ਦਾ ਹਾਂ ਲੋਲੀਪਪ 2 ਰੁਪਏ ਹੋਣੇ ਕਟਾਇਆ ਵਾ 2 ਰੁਪਏ ਬਾਅਦ ਚ ਬਾਅਦ ਚ ਫੇਰ ਕਢਾ ਲੈਣਗੇ 4 ਰੁਪਏ ਕਰ ਲੈਣਗੇ 5 6 ਰੁਪਏ ਕਰ ਲੈਣਗੇ ਘਟ ਘਟ 10 ਰੁਪਏ ਹੋਣਾ ਫੇਰ ਬੰਦਾ ਕਵੇ ਵੀ ਹਾਂ ਚਲ ਸੁੱਖ ਹੈ 12 ਲੀਟਰ ਦੀ ਟੈਂਕੀ ਆ ਮੈਂ ਟੈਂਕੀ ਫੁੱਲ ਕਰਾਈ ਸਮਝੋ 2 ਰੁਪਏ ਮੇਰੇ ਮੇਰੇ 10 ਰੁਪਏ ਬਚਾਣੇ ਆ ਮੇਰਾ 120 ਰੁਪਏ ਆਲਮੋਸਟ ਬਚ ਗਿਆ ਵਾ 12 ਲੀਟਰ ਹਿਸਾਬ ਨਾਲ ਪਰ ਹੁਣ 2 ਰੁਪਏ ਘਟਾ ਕੇ ਵੀ ਮੈਂ ਕਿੰਨੇ 20 ਰੁਪਏ ਬਚਾਣਗੇ ਮੇਰੇ ਕੋ ਕਿੰਨੇ ਜਿਹੜਾ ਮੇਜਰ ਫਰਕ ਹੈ ਨਾ ਇਹ ਜਿਹੜੇ 10 ਰੁਪਏ ਵੀ ਕਟਾਣਗੇ ਉਹ ਬਸਾਂ ਦੇ ਟਰੱਕਾਂ ਵਾਲਿਆਂ ਨੂੰ ਕਿਉਂਕਿ ਉਹ ਮੀਡਲ ਕਲਾਸ ਜਾਂ ਫਿਰ ਲੋਅਰ ਮੀਡਲ ਮੇਜਰ ਫਰਕ ਹੀ ਉਹਨਾਂ ਨੂੰ ਪੈਣਾ ਵਾ ਜੇ ਬਾਅਦ 5-10 ਰੁਪਏ ਕਟਾਣ ਨਾ ਫਿਰ ਬੰਦਾ ਕਵੇ ਵੀ ਕੀ ਹਾਂ ਯਾਰ ਕੁਝ ਠੀਕ ਹੈ ਮੇਜਰ ਫਰਕ ਹੈ ਪਰ 2 ਰੁਪਏ ਕਟਾਣਾਂ ਤੋਂ ਬਾਅਦ ਕੋਈ ਹੈਗਾ ਨਹੀਂ ਸਾਡੇ ਕਹਿਣ ਦਾ ਮਤਲਬ ਵੀ ਆਮ ਜਨਤਾ ਨੂੰ ਇਹ 2 ਰੁਪਏ ਨਾਲ ਕੋਈ ਫਰਕ ਨਹੀਂ ਪੈ ਰਿਹਾ ਨਹੀਂ ਜਿਹੜੀ ਲੋਅਰ ਮੀਡਲ ਕਲਾਸ ਦੀ ਜਿਹੜੀ ਬਸ ਤੇ ਟਰੱਕ ਹੈ ਉਹਨਾਂ ਨੂੰ ਥੋੜਾ ਫਰਕ ਪੈ ਰਿਹਾ ਸਾਡੇ ਵਰਗੇ ਤਾਂ ਫਰਕ ਹੀ ਨਹੀਂ ਪੈਣਦਾ 4 ਰੁਪਏ ਕੀ ਕਿੰ 400 500 ਲੀਟਰ ਤੇ ਪਵਾਨਾ ਨਹੀਂ ਪੈਟਰੋਲ ਕੀ ਬੋਤਾ ਜਿਵੇਂ ਆਪਾਂ ਕਹਿ ਰਹੇ ਹਾਂ ਕਿ ਹਾਂ ਹੈ ਥੋੜਾ ਜਿਹਾ ਪਵਾਨਾ ਉਹ 4 ਕਿੰਨਾ ਕ ਵੱਜ ਗਿਆ ਵਾ ਇਸੀ ਗੱਲ ਦੀ ਹਾਂਜੀ ਡੀਜ਼ਲ ਤੇ ਪੈਟਰੋਲ 2 ਰੁਪਏ ਸਸਤਾ ਕੀਤਾ ਗਿਆ ਸਰਕਾਰ ਵੱਲੋਂ ਕੀ ਲੱਗਦਾ ਵੀ ਇਹਦੇ ਨਾਲ ਆਮ ਜਨਤਾ ਨੂੰ ਕੋਈ ਫਾਇਦਾ ਹੋਏਗਾ ਕਿ ਬਸ ਲੌਲੀਪੌਪ ਹੀ ਦਿੱਤਾ ਜਾ ਰਿਹਾ ਨਹੀਂ ਜੀ ਇਹ ਸੈਂਟਰ ਦੀ ਪਾਲਿਸੀ ਹੈਗੀਆ ਕੋਈ ਸਟੇਟ ਨੂੰ ਕੋਈ ਫਾਇਦਾ ਨਹੀਂ ਜਿਵੇਂ ਲੌਲੀਪੌਪ ਹੀ ਹੈਗਾ ਵਾ आम जनता नुं कोई फायदा कोई नहीं कोई नहीं फायदा जी ਤੁਹਾਡੇ ਸਾਹਮਣੇ ਜੇ ਘਟਨਾ ਹੁੰਦਾ ਤੇ ਘਟ ਤੋਂ ਕਿੰਨਾ ਘਟਾਉਣਾ ਚਾਹੀਦਾ ਸੀ 10 ਰੁਪਏ ਘਟਾਉਣਾ ਚਾਹੀਦਾ ਸੀ ਜੀ ਹਾਂਜੀ ਡੀਜ਼ਲ ਪੈਟਰੋਲ ਦੋਵੇਂ ਠੀਕ ਵੱਡੀਆਂ ਗੱਡੀਆਂ ਨੂੰ ਤਾਂ ਫਾਇਦਾ ਹੋ ਸਕਦਾ ਜੀ ਨਹੀਂ ਜੀ ਉਹਨਾਂ ਦੇ ਖਰਚੇ ਵੀ ਬਾਅਦ ਚੋਂ ਦੇਖੋ ਉਹ ਘਟਾਉਣੇ ਤੇ ਟ੍ਰਾਂਸਪੋਰਟ ਦੇ ਪੈਸੇ ਤੇ ਘਟਾਉਣੇ ਨਹੀਂ ਗਏ ਨੇ ਉਹ ਸਿਰਫ ਲਾਲੀਪਾਪ ਹੀ ਗਏ ਦੀ ਕੋਈ ਫਾਇਦਾ ਨਹੀਂ ਹੈ ਜੀ ਮਿਹਰਬਾਨੀ ਜੀ ਥੈਂਕ ਯੂ ਸਰ ਅਮਿਤ ਸਾਹਿਬ ਤੋਂ ਸੁਨੀਲ ਖੋਸਲਾ ਦੀ ਰਿਪੋਰਟ